Chandigarh ਇਲੈਕਸ਼ਨ ਜਿਹੜੀ ਮੇਅਰ ਦੀ ਹੋਣ ਵਾਲੀ ਸੀ, ਉਹਦੇ ਵਿੱਚ ਇੱਕ ਪਾਸੇ ਹੁਣ ਅਦਾਲਤ ਦਾ ਸਹਾਰਾ ਲੈ ਰਹੇ ਨੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ, ਜਿਹੜਾ ਕਿ ਇੱਕੋ ਕੈਂਡੀਡੇਟ ਨੇ, ਇਹ ਇਸ ਸਮੇਂ ਨਿਊਟਰਲ ਚੱਲ ਰਹੇ ਨੇ, ਪਰੰਤੂ ਕੀ ਇਹਨਾਂ ਦੇ ਮਨ 'ਚ ਕੀ ਚੱਲ ਰਿਹਾ, ਜੋ ਪੂਰੇ ਹਾਲਾਤ ਬੀਜੇਪੀ ਵੱਲੋਂ ਬਣਾਏ ਗਏ ਨੇ ਤੇ ਜਿਹੜਾ ਉਹਨਾਂ ਬੀਜੇਪੀ ਤੇ ਦੋਸ਼ ਵੀ ਲੱਗ ਰਿਹਾ ਕਿ ਪੋਸਟਪੋਨ ਕਰਾਉਣ 'ਚ ਉਹ ਕਾਮਯਾਬ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੋਸਟਪੋਨ ਕਰਾਉਣ 'ਚ ਮੈਂ ਤਾਂ ਤੁਸੀਂ ਜਿਹੜਾ ਕਿਸੇ ਪਾਰਟੀ ਦਾ ਨਾਂ ਲੈ ਰਹੇ ਹੋ, ਮੈਂ ਤਾਂ ਕਿਸੇ ਪਾਰਟੀ ਦੇ ਉਹਦੇ 'ਚ ਨਹੀਂ ਹੈਗਾ। ਇਹ ਜੇ ਇਹ ਉਹੀ ਚੀਜ਼ ਮੈਂ ਦੇਖਣ ਆਇਆ ਸੀ, ਮੈਂ ਕਮਿਸ਼ਨਰ ਮੈਡਮ ਨੂੰ ਔਰ ਡੀਸੀ ਸਾਹਿਬ ਅੰਦਰ ਨੇ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ ਕਿ ਵੀ ਇਹ ਕਾਰਨ ਕੀ ਰਹੇ ਨੇ। ਮਤਲਬ ਪਹਿਲਾਂ ਦੇਖੋ ਨਾ ਕੀ ਐਪੀਸੋਡ ਚੱਲ ਰਿਹਾ ਹੈ। ਪਹਿਲਾਂ ਸੋਢੀ ਸਾਹਿਬ ਨੇ, ਜੁਆਇੰਟ ਕਮਿਸ਼ਨਰ ਨੇ, ਉਹ ਲਗਾਏ ਜਾਂਦੇ ਆ ਸੈਕਟਰੀ, ਉਹ ਉਹਨਾਂ ਦਾ ਉਹਨਾਂ ਦਾ ਸਿਹਤ ਦਾ ਹਵਾਲਾ ਦੇ ਕੇ ਉਹਨਾਂ ਨੂੰ ਹਟਾ ਕੇ ਇੱਕ ਐਸਸੀਐਸ ਅਧਿਕਾਰੀ ਨੂੰ ਲਗਾਇਆ ਜਾਂਦਾ, ਈਸ਼ਾ ਕੰਬੋਜ ਜੀ ਨੂੰ। ਹੁਣ ਇਹੀ ਐਪੀਸੋਡ ਹੈ ਜਿਹੜਾ ਮਸੀਹ ਮਸੀਹ ਜੀ ਨਾਲ, ਇਹਨਾਂ ਨੂੰ ਰਾਤੀ ਐਡਮਿਟ ਕਰਾ ਦਿਆ ਜਾਂਦਾ ਹੈ, ਮੈਨੂੰ ਜਿੱਥੇ ਤੱਕ ਖਬਰ ਮਿਲੀ ਹੈ। ਮੈਂ ਵੀ ਫੋਨ ਲਾ ਕੇ ਮੇਰੇ ਸਾਥੀ ਕਾਉਂਸਲਰ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਜਿਹੜਾ ਉਹਨਾਂ ਦਾ ਫੋਨ ਬੰਦ ਹੈ ਇਸ ਟਾਈਮ। ਇਸ ਕਰਕੇ ਜੇ ਇਹ ਜੋ ਪ੍ਰਤੀਕਰਮ ਚੱਲ ਰਿਹਾ ਹੈ, ਇਹ ਲੋਕਤੰਤਰ ਦੇ ਹੱਕ 'ਚ ਨਹੀਂ ਹੈਗਾ। ਮੈਂ ਦੋ ਹਜ਼ਾਰ ਛੇ ਤੋਂ, ਮੇਰੇ ਫਾਦਰ ਸਾਹਿਬ ਕਾਉਂਸਲਰ ਰਹੇ, ਮੇਰੇ ਬ੍ਰਦਰ ਰਹੇ, ਤੀਜੀ ਟਰਮ ਮੇਰੀ ਹੈ। ਲਗਭਗ ਸਾਨੂੰ ਵੀਹ ਸਾਲ ਦੇ ਲਗਭਗ ਟਾਈਮ ਹੋ ਗਿਆ ਹੈ ਜਿਹੜਾ ਅਸੀਂ ਨਗਰ ਨਿਗਮ ਦੇ ਅੰਦਰ ਅਸੀਂ ਕਾਉਂਸਲਰ ਬਣੇ ਹੋਏ ਹਾਂ, ਪਰ ਇਹੋ ਜਿਹਾ ਮਾਹੌਲ ਅੱਜ ਤੱਕ ਨਹੀਂ ਦੇਖਿਆ ਗਿਆ।
ਤੇ ਇਹਦਾ ਆਖਰ ਜਿਹੜੀ ਇਹ ਚੀਜ਼ ਹੋਣ ਲੱਗੀ ਹੈ, ਇੱਕ ਲੋਕਤੰਤਰ ਵੱਲ ਕੀ ਇਸ਼ਾਰਾ ਦੇ?
ਨਹੀਂ, ਬਿਲਕੁਲ ਇਹ ਲੋਕਤੰਤਰ ਦਾ ਮੈਂ ਤਾਂ ਉਹੀ ਕਹਿ ਰਿਹਾ ਵੀ ਦੇਖੋ, ਪਿਛਲੇ ਦਿਨੀ ਜੋ ਐਪੀਸੋਡ ਚੱਲੇ, ਇੱਕ ਕਾਉਂਸਲਰ ਹੈ ਜਿਹੜਾ ਕਾਂਗਰਸ ਪਾਰਟੀ ਤੋਂ ਜਿੱਤਦਾ ਹੈ, ਪਿਛਲੇ ਸਾਲ ਉਹ ਬੀਜੇਪੀ ਚਲੇ ਜਾਂਦਾ ਹੈ, ਇਸ ਸਾਲ ਉਹ ਆਮ ਆਦਮੀ ਪਾਰਟੀ ਚਲੇ ਜਾਂਦਾ ਹੈ। ਇਹ ਕੀ ਕਿੱਥੇ ਤੱਕ ਰਾਜਨੀਤੀ ਗਿਰੇਗੀ? ਲੋਕਾਂ ਨਾਲ ਕਿਵੇਂ ਕਿਵੇਂ ਦੇ ਧੋਖੇ ਲੋਕ ਸਹਿਣਗੇ? ਠੀਕ ਹੈ ਨਾ ਜੀ?
ਹੁਣ ਅਕਾਲੀ ਦਲ ਪੂਰੇ ਸਿਸਟਮ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਣਨੀਤੀ ਹੈ?
ਨਹੀਂ, ਬਿਲਕੁਲ ਅਸੀਂ ਤਾਂ ਮੈਂ ਤਾਂ ਉੱਥੇ ਹੀ ਖੜਾ ਜੀ ਪਹਿਲੇ ਦਿਨ ਤੋਂ, ਜੋ ਨੋਟਾ ਦੀ ਡਿਮਾਂਡ ਕਰੀ ਸੀਗੀ, ਮੈਂ ਤਾਂ ਆਪਣੀ ਵੋਟ ਨੋਟਾ ਦੇ ਪਾਣ ਆਇਆ ਸੀਗਾ। ਇੱਥੇ ਇਲੈਕਸ਼ਨ ਹੀ ਨਹੀਂ ਆ, ਹੁਣ ਆਪਾਂ ਘਰ ਜਾ ਰਹੇ ਹਾਂ।
ਤੇ ਨਾਲ ਇੱਕ ਸਵਾਲ ਹੈ ਕਿ ਅਦਾਲਤ ਵੱਲ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ, ਤੇ ਤੁਸੀਂ ਕੀ ਸਮਝਦੇ?
ਦੇਖੋ, ਅਦਾਲਤਾਂ ਦੇ ਦਰਵਾਜ਼ੇ ਹਰੇਕ ਵਾਸਤੇ ਖੁੱਲੇ ਨੇ, ਆਪਣਾ ਜਾਣ ਜੀ ਸਦਕੇ ਜਾਣ। ਆਪਾਂ ਤਾਂ ਜਦ ਜਿਸ ਦਿਨ ਅਗਲੀ ਡੇਟ ਆ ਜਾਏਗੀ, ਆਪਾਂ ਫਿਰ ਆਪਣੀ ਵੋਟ ਨੋਟਾ ਨੂੰ ਪਾਣ ਆ ਜਾਂਗੇ ਜੀ।
ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿੱਤ ਦਾ ਦਾਅਵਾ ਸੀ ਕਿ ਅਸੀਂ ਜਿੱਤ ਜਾਵਾਂਗੇ, ਠੀਕ ਹੈ ਜੀ, ਕੀ
ਨਹੀਂ, ਉਹ ਤਾਂ ਚਲੋ ਇੱਥੇ ਜੋ ਰਾਜਨੀਤੀ ਚੱਲ ਰਹੀ ਹੈ, ਕੋਈ ਇਸ ਪਾਰਟੀ ਤੋਂ ਉਸ ਪਾਰਟੀ ਚਲੇਗਾ, ਉਸ ਪਾਰਟੀ ਤੋਂ, ਦੇਖੋ ਇਹਦੇ 'ਚ ਕੋਈ ਟਰਾਂਸਪੇਰੈਂਸੀ ਤਾਂ ਹੈ ਨਹੀਂ ਗੀ।
ਬਿਲਕੁਲ
ਕਿਸੇ ਨੇ ਐਫੀਡੇਵਿਟ ਦੇ ਕੇ ਤਾਂ ਵੋਟ ਪਾਣੀ ਨਹੀਂ ਜੀ, ਇੱਕ ਪਰਦੇ ਦੇ ਪਿੱਛੇ ਵੋਟ ਪੈਣੀ ਹੈ।
ਬਿਲਕੁਲ।
ਕਿਹਨੂੰ ਕਿੰਨੀਆਂ ਪੈਂਦੀਆਂ ਨੇ ਉਹ ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਪਿਛਲੀ ਵਾਰ ਤੁਸੀਂ ਲਾਓ, ਸਿੰਗਲ ਲਾਰਜੈਸਟ ਪਾਰਟੀ Chandigarh ਦੇ ਲੋਕਾਂ ਨੇ ਆਮ ਆਦਮੀ ਨੂੰ ਬਣਾ ਕੇ ਭੇਜਿਆ ਸੀ। ਉਹਨਾਂ ਉਹਨਾਂ ਕੋਲ ਬੀਜੇਪੀ ਤੋਂ ਇੱਕ ਵੋਟ ਜ਼ਿਆਦਾ ਸੀਗਾ, ਕੀ ਉਹਨਾਂ ਦਾ ਮੇਅਰ ਬਣ ਗਿਆ?
ਇਸ ਕਰਕੇ ਇੱਥੇ ਰਾਜਨੀਤੀ, ਇੱਥੇ ਸਭ ਪੋਸੀਬਲ ਹੈ, ਕੁਝ ਵੀ ਹੋ।
ਕੁਝ ਵੀ ਹੋ ਸਕਦਾ ਸੀ। ਪਰੰਤੂ ਲਾਸਟ ਸਵਾਲ ਹੈ ਕਿ ਅਕਾਲੀ ਦਲ ਇਸ ਪੂਰੇ ਮਾਹੌਲ ਨੂੰ ਕਿਵੇਂ ਦੇਖਦਾ ਹੈ? ਇੰਡੀਆ ਗੱਠਜੋੜ ਦੀ ਇਹਨੂੰ ਅਲਾਈਅੰਸ ਦੀ ਪਹਿਲੀ ਜਿੱਤ ਮੰਨਿਆ?
ਦੇਖੋ, ਇੰਡੀਆ ਅਲਾਈਅੰਸ ਦਾ ਗੱਠਜੋੜ ਹੈ ਜਿਹੜਾ, ਮੈਂ ਤਾਂ ਨਹੀਂ, ਦੇਖੋ ਇਹ ਤਾਂ ਇੱਕ ਇੱਕ ਪਾਰਟੀ ਨੂੰ ਨੀਚੇ ਗਿਰਨ ਵਾਸਤੇ ਇਕੱਠੇ ਹੋਏ ਨੇ ਕਿ ਉਹਨਾਂ ਨੂੰ ਨੀਚੇ ਗਿਰ, ਇਹਨਾਂ ਦਾ ਕੋਈ ਵੀ ਜਿਹੜਾ ਹੈਗਾ, ਤੁਸੀਂ ਲਾਈਏ Chandigarh ਦੀ ਲਾਈਏ, ਜਿਹੜੇ ਆਮ ਆਦਮੀ ਵਾਲੇ ਐ ਇਲੈਕਸ਼ਨਾਂ ਦੇ ਅੰਦਰ ਕਹਿੰਦੇ ਰਹੇ ਮਾਮਾ ਭਾਣਜਾ ਚੋਰ ਹੈ, ਚੋਰ ਹੈ, ਚੋਰ ਹੈ, ਅੱਜ ਉਹ ਚੋਰ ਵੀ ਸਾਧ ਹੋ ਗਏ। ਠੀਕ ਹੈ ਜੀ। ਜਿਹੜੇ ਕਾਂਗਰਸ ਵਾਲੇ ਆ ਉਹ ਕੇਜਰੀਵਾਲ ਨੂੰ ਕਹਿੰਦੇ ਰਹੇ ਆ ਜੀ ਕੇਜਰੀਵਾਲ ਖਾ ਗਿਆ ਦਿੱਲੀ, ਇਹ ਕਰ ਗਿਆ, ਮੁਹੱਲਾ ਕਲੀਨਿਕ ਖਤਮ, ਇਹ ਖਤਮ। ਅੱਜ ਉਹ ਅੱਜ ਉਹ ਅੱਜ ਉਹ ਆਵਾਜ਼ਾਂ ਦਬ ਗਈਆਂ ਨੇ ਤੇ ਦੋਨਾਂ ਦੀਆਂ ਜੱਫੀਆਂ ਪੈ ਗਈਆਂ ਨੇ। ਇਹ ਸਮਝੌਤਾ ਜਿਹੜਾ ਸਮੇਂ ਦਾ ਇਹਨਾਂ ਨੇ ਇੱਕ ਇੱਕ ਕੁਰਸੀ ਹਥਿਆਣ ਵਾਸਤੇ ਸਮਝੌਤਾ
ਇਸ ਮਾਹੌਲ 'ਚ ਲੱਗਦਾ ਮੇਅਰ ਦੇ ਚੁਣਿਆ ਜਾਏਗਾ?
ਹੈ ਜੀ। ਇਸ ਮਾਹੌਲ 'ਚ ਦੇਖੋ ਜੀ, ਮੇਅਰ ਚੁਣਨਾ ਚਾਹੀਦਾ ਜੀ, ਕਿਉਂ ਨਹੀਂ? ਸ਼ਹਿਰ ਨੂੰ ਆਪਣਾ ਜਿਹੜਾ ਜੋ ਪ੍ਰਤੀਕਰਮ ਬਣਿਆ ਹੋਇਆ, ਸਾਲ ਬਾਅਦ ਮੇਅਰ ਬਣਦਾ ਏ, ਕਿਉਂਕਿ ਇਹ ਟਰਮ ਹੈ ਜਿਹੜੀ ਐਸਸੀ ਭਾਈਚਾਰੇ ਦੀ ਟਰਮ ਹੈ, ਇੱਥੇ ਮੇਅਰ ਚੁਣਿਆ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਭਾਈ ਉਸ ਉਸ ਭਾਈਚਾਰੇ ਤੋਂ ਵੀ ਜਿਹੜਾ ਨੁਮਾਇੰਦਗੀ ਹੈ ਜਿਹੜੀ ਉਹ ਮਿਲਣੀ ਬਹੁਤ ਜ਼ਰੂਰੀ ਹੈ।
ਧੰਨਵਾਦ ਗੱਲਬਾਤ ਕਰਨ ਲਈ। ਸਵਾਲ ਵੱਡਾ ਖੜਾ ਕਰ ਦਿੱਤਾ ਹੈ ਕਿ ਚੋਣ ਹੋਏਗੀ ਜਾਂ ਨਹੀਂ ਹੋਏਗੀ, ਸਵਾਲ ਬਰਕਰਾਰ ਜ਼ਰੂਰ ਹੈ, ਪਰ ਅਕਾਲੀ ਦਲ ਨੂੰ ਆਸ ਹੈ ਕਿ ਚੋਣ ਹੋਏਗੀ। ਪਰੰਤੂ ਨਾਲ ਨਾਲ ਇੱਕ ਚੀਜ਼ ਵੀ ਹੈ, ਉਹ ਸਿਆਸੀ ਜਿਹੜੀ ਪੂਰਾ ਪੜਚੋਲ ਹੈ ਉਹ ਤੇ ਵੀ ਉਂਗਲ ਕਰਦੇ ਨਜ਼ਰ ਆ ਰਹੇ ਨੇ, ਪਰ ਸਵਾਲ ਬਰਕਰਾਰ ਹੈ ਕਿ ਚੋਣ ਹੋਵੇਗੀ ਜਾਂ ਨਹੀਂ ਹੋਵੇਗੀ।